ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਵੀਂ ਵੀਡੀਓ। ਤੁਹਾਡਾ ਸਭ ਦਾ ਸਵਾਗਤ ਹੈ ਮੇਰੇ YouTube channel ਤੇ। So first of all ignore ਕਰਿਓ ਡਾਈਪਰਸ, ਕਿਉਂਕਿ ਅੰਸ਼ਦੀਪ ਨੂੰ ਮੈਂ ਖੇਡ ਲਾਇਆ ਹੋਇਆ। ਇਹ ਐਦਾਂ ਪਲਾਸਟਿਕ ਦੀਆਂ ਆਵਾਜ਼ਾਂ ਆਈਆਂ ਜਦੋਂ ਆਉਂਦੀਆਂ ਤਾਂ ਹੀ ਖੇਡਦਾ ਨਾ। ਸੋ ਆਪਾਂ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ ਨੂੰ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਮੱਝ ਬਾਰੇ। ਮੱਝ ਤੁਸੀਂ ਸਮਝ ਸਕਦੇ ਹੋ। ਸੋ ਹਾਂ, ਮੀਨੂ ਸੀਰਾਂ ਬਾਰੇ। ਸੋ ਮੀਨੂ ਸੀਰਾਂ, ਉਹਦਾ ਕਹਿਣਾ ਕਿ ਲੋਕ ਮੈਨੂੰ ਕਹਿੰਦੇ ਨੇ ਮੱਝ ਆ ਮੈਂ, ਮੈਂ ਜ਼ਿਆਦਾ ਖਾਂਦੀ ਆ, ਮੈਂ ਇਹ ਆ, ਮੈਂ ਉਹ ਆ। ਓਬਵੀਅਸ ਆ, ਲੋਕ ਸਹੀ ਕਹਿੰਦੇ ਨੇ, ਕਿਉਂਕਿ ਉਹਨੂੰ ਲੱਗਦਾ ਸੀ ਵੀ ਜਿਹੜੇ ਲੋਕ ਨੇ ਨਾ, ਲੋਕਾਂ ਨੂੰ ਬੇਵਕੂਫ ਬਣਾਉਣਾ ਜਿਹੜਾ ਹੈਗਾ ਉਹ ਆਸਾਨ ਆ। ਪਰ ਨਹੀਂ ਮੀਨੂ ਮੈਡਮ, ਲੋਕ ਜਿਹੜੇ ਹੈਗੇ ਨਾ ਇੰਨੇ ਵੀ ਬੇਵਕੂਫ ਨਹੀਂ ਗੇ। ਲੋਕ ਜਿਹੜੇ ਹੈਗੇ ਨਾ ਉਹ ਭੋਲੇ ਨੇ। ਤੇਰੇ ਵਰਗੀਆਂ ਚੰਟ ਔਰਤਾਂ ਉਹਨਾਂ ਨੂੰ ਜਿਹੜਾ ਹੈਗਾ ਨਾ ਆਪਣੀਆਂ ਗੱਲਾਂ ਦੇ ਵਿੱਚ ਲੈ ਲੈਂਦੀਆਂ ਨੇ। ਆਮ ਲੋਕ ਨਾ, ਜਿਨ੍ਹਾਂ ਨੇ ਤੁਹਾਡੀ ਮਦਦ ਕੀਤੀ ਆ, ਉਹ ਲੋਕ ਜਿਹੜੇ ਹੈਗੇ ਆ ਭੋਲੇ ਆ, ਬੇਵਕੂਫ ਨਹੀਂ ਗੇ। ਪਹਿਲਾਂ ਤਾਂ ਮੈਂ ਤੈਨੂੰ ਇਹ ਕਲੀਅਰ ਕਰ ਦੇਣਾ ਚਾਹੁੰਦੀ ਹਾਂ।
ਹਾਂਜੀ, ਤਾਂ ਮੈਂ ਇੱਕ ਵੀਡੀਓ ਕਲਿੱਪ ਐਡ ਕਰਦੀ ਆ, ਆ ਦੇਖਿਓ ਜ਼ਰਾ।
ਠੀਕ ਤੇ ਤੰਦਰੁਸਤ ਹੋਵੋਗੇ। ਤੁਹਾਡਾ ਸਾਡੇ ਸਰਾਹ ਵਲੌਗ 'ਚ ਸਵਾਗਤ ਹੈ। ਵੈਸੇ ਤਾਂ ਮੇਰੇ ਕੱਲ੍ਹ ਸੀ ਅਲਟਰਾਸਾਊਂਡ ਕਰਾਈ ਸੀ, ਬਹੁਤ ਜ਼ਿਆਦਾ ਪੇਨ ਹੋ ਰਿਹਾ। ਰਾਤ ਦਾ ਮੈਨੂੰ ਪੱਥਰੀ ਆ ਦੋਨਾਂ ਗੁਰਦਿਆਂ 'ਚ, ਬਹੁਤ ਜ਼ਿਆਦਾ ਗੰਦਾ, ਐਡਾ ਗੰਦਾ ਪੇਨ ਆ ਨਾ ਲਾਈਫ ਵਿੱਚ ਭੈੜੀ ਦਰਦ ਹੁੰਦੀ ਆ, ਮੈਨੂੰ ਨਹੀਂ ਸੀ ਪਤਾ।
ਸ਼ਕਲ ਦੇਖ ਲਓ, ਇੰਨੀ ਭੋਲੀ, ਮਤਲਬ ਦੇਖਣ ਚ ਐਂ ਲੱਗਦਾ ਵੀ ਪਤਾ ਨਹੀਂ ਕਿੰਨੀ ਕੁ ਤਕਲੀਫ ਚ ਆ ਇਹ।
ਬਾਕੀ ਜਿਨ੍ਹਾਂ ਦੇ ਹੁੰਦਾ ਹੋਊਗਾ ਨਾ, ਉਹਨਾਂ ਨੂੰ ਤਾਂ ਪਤਾ ਹੀ ਆ, ਬਹੁਤ ਭੈੜਾ ਦਰਦ ਆ ਬਈ, ਬਹੁਤ ਪੇਨ, ਇੰਨੀ ਜ਼ਿਆਦਾ ਪੇਨ ਹੁੰਦਾ।
ਇੱਥੇ ਵੀਡੀਓ ਖਤਮ ਨਹੀਂ ਹੁੰਦੀ, ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਦਿਖਾਉਂਗੀ ਵੀ ਤੁਸੀਂ ਵੀ ਕਹੋਗੇ ਵੀ ਐਡੀ ਕੁ ਡਰਾਮੇਬਾਜ਼ ਆ ਨਾ ਇਹ, ਐਡੀ ਕੁ ਡਰਾਮੇਬਾਜ਼ ਔਰਤ ਆ ਇਹ ਕਿ ਲੋਕਾਂ ਨਾਲ ਕੋਈ ਮੌਕਾ ਨਹੀਂ ਛੱਡਦੀ ਇਹ ਲੋਕਾਂ ਤੋਂ ਪੈਸੇ ਜਿਹੜਾ ਹੈਗਾ ਇਨਡਾਇਰੈਕਟ ਵੇ ਮੰਗਣ ਦਾ, ਮਤਲਬ ਹਨਾ ਲੋਕਾਂ ਤੋਂ ਪੈਸੇ ਮੰਗਣ ਦਾ, ਸਿੱਧਾ ਨਹੀਂ ਮੰਗਦੀ, ਇਨਡਾਇਰੈਕਟਲੀ ਮੰਗ ਲੈਂਦੀ ਆ।
ਤੇ ਰਾਤ ਨੂੰ ਦੋ ਇੰਜੈਕਸ਼ਨ ਲਵਾਇਆ, ਤੜਫੀ ਜਾਂਦੀ ਹਾਂ। ਸੁਬਾਹ ਲੈਂਟਰ ਦਾ ਥੋੜ੍ਹਾ ਜਿਹਾ ਕੰਮ ਪਿਆ ਵਾ, ਭਾਜੀ ਨੇ ਚਾਹ ਨਹੀਂ ਦਿੱਤੀ।
ਸੋ ਮੈਂ ਤੁਹਾਨੂੰ ਦਿਖਾਉਣੀ ਅੱਗੇ, ਵੀਡੀਓ ਨਾਲ ਬਣੇ ਰਹੋ ਹਨਾ। ਇਹਦਾ ਕੀ ਕਹਿਣਾ ਕਿ ਅਸੀਂ ਅਲਟਰਾਸਾਊਂਡ ਕਰਵਾਈ ਸੀ, ਮੇਰੇ ਪਥਰੀ ਆ ਦੋਨਾਂ ਗੁਰਦਿਆਂ ਦੇ ਵਿੱਚ, ਬਹੁਤ ਗੰਦਾ ਪੇਨ ਆ ਹਨਾ। ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇੰਨਾ ਪੇਨ ਹੁੰਦਾ, ਜਿਹਦੇ ਹੁੰਦਾ ਹੋਊਗਾ ਉਹਨੂੰ ਪਤਾ ਹੋਊਗਾ। You are right, ਜਿਹਦੇ ਪੇਨ ਹੁੰਦਾ ਹੋਊਗਾ ਨਾ ਉਹਨੂੰ ਪਤਾ ਹੋਊਗਾ ਵੀ ਦਰਦ ਕੀ ਹੁੰਦਾ। ਜੇ ਤੇਰੇ ਗੰਦਾ ਪੇਨ ਹੁੰਦਾ ਨਾ ਤਾਂ ਤੂੰ ਆ ਫੋਨ ਚੱਕ ਕੇ ਵਲੌਗ ਨਾ ਬਣਾ ਰਹੀ ਹੁੰਦੀ। ਜਿਹਦੇ ਹੁੰਦਾ ਨਾ ਉਹਨੂੰ ਪਤਾ ਹੋਣਾ ਵੀ ਜਦੋਂ ਦਰਦ ਹੁੰਦਾ ਨਾ ਤਾਂ ਇਨਸਾਨ ਤੋਂ ਇਹ ਵਲੌਗਿੰਗ ਤਾਂ ਦੂਰ ਦੀ ਗੱਲ ਆ, ਇਨਸਾਨ ਨੂੰ ਸੁਰਤ ਹੀ ਨਹੀਂ ਰਹਿੰਦੀ ਵੀ ਉਹਦਾ ਫੋਨ ਕਿੱਥੇ ਪਿਆ। ਤੁਸੀਂ ਦੇਖੀ ਜਾਇਓ ਇਹਦੇ ਦਰਦ ਹੋ ਰਿਹਾ, ਸ਼ਕਲ ਦੇਖ ਲਓ ਇਹਨੇ ਵਲੌਗ ਕਿਵੇਂ ਸਟਾਰਟ ਕੀਤਾ ਹਨਾ। ਤੇ ਤੁਹਾਨੂੰ ਮੈਂ ਅੱਗੇ ਅੱਗੇ ਦਿਖਾਉਣੀ ਆ ਕਿ ਲੈਂਟਰ ਦਾ ਕੰਮ ਜਿਹੜਾ ਹੈਗਾ ਵਿੱਚ ਪਿਆ। ਰੌਲਾ ਤਾਂ ਸਾਰਾ ਉਹੀ ਆ, ਮੁੱਦਾ ਤਾਂ ਸਾਰਾ ਉਹੀ ਆ ਵੀ ਕੰਮ ਨਹੀਂ ਕਰ ਸਕਦੀ ਇਹ। ਤਾਂ ਹੀ ਤਾਂ ਖਾ ਖਾ ਕੇ ਸਿਰਫ ਖਾਣ ਤੇ ਜ਼ੋਰ ਆ, ਖਾ ਖਾ ਕੇ ਜਿਹੜੇ ਫਾਸਟ ਫੂਡ ਹੈਗੇ ਆ ਤੇ ਐਂ ਹੋਈ ਪਈ ਆ, ਗਦੈਲੇ ਵਾਂਗੂ ਫੁੱਲੀ ਪਈ ਆ। ਅੱਗੇ ਦਿਖਾਉਣੀ ਆ ਮੈਂ ਤੁਹਾਨੂੰ ਇੱਕ ਕਲਿੱਪ, ਆ ਦੇਖਿਓ ਜ਼ਰਾ।
ਇੱਧਰ ਲੈਂਟਰ ਪੈਂਦਾ ਹੈ, ਲੈਂਟਰ ਪੈਂਦਾ ਹੈ।
ਆ ਦੇਖ ਲਓ ਘਰ ਵਾਲਾ ਹੈ ਵੀ ਕੀ ਕਵਾਂ ਮੈਂ, ਕਈਆਂ ਨੂੰ ਤਾਂ ਹਾਸਾ ਆਇਆ ਹੋਣਾ ਦੇਖ ਕੇ ਹਨਾ, ਵੀ ਕਿਵੇਂ ਕਿਵੇਂ ਕਰ ਰਿਹਾ ਇਹ ਹੈ, ਵੀ ਅੱਜ ਸਾਡੇ ਲੈਂਟਰ ਪੈ ਰਿਹਾ, ਅੱਜ ਸਾਡੇ ਲੈਂਟਰ ਪੈ ਰਿਹਾ। ਵੀ ਓਬਵੀਅਸ ਆ ਵੀ ਬਿਨਾ ਜਿਹੜਾ ਹੈਗਾ ਕਹੀ ਕੁਹਾੜੀ ਚਲਾਏ ਤੋਂ, ਬਿਨਾ ਮਿਹਨਤ ਕੀਤੇ ਤੋਂ ਲੋਕਾਂ ਵੱਲੋਂ ਪੈਸੇ ਪਾਏ ਗਏ ਆ ਕੁਛ। ਹੁਣ ਚਲੋ ਵਲੌਗਿੰਗ ਦੇ ਵਿੱਚੋਂ ਬਣਨ ਲੱਗ ਗਏ ਹਨਾ, ਤੇ ਜਿਹੜਾ ਹੈਗਾ ਲੈਂਟਰ ਪੈ ਰਿਹਾ ਤਾਂ ਫਿਰ ਚਾਅ ਤਾਂ ਹੋਣਾ ਹੀ ਆ, ਪਰ ਆਹ ਨਚਾਰ ਬਣਨ ਦੀ ਕੀ ਲੋੜ ਆ? ਵਿਚਾਰਾ ਸਿੱਧਾ ਸਾਦਾ ਭੋਲਾ ਭਾਲਾ ਮਲੰਗ ਸਾਧ ਜਿਹਾ ਬੰਦਾ ਇਹਨੇ ਨਚਾਰ ਬਣਾਤਾ ਇਸ ਔਰਤ ਨੇ। ਹੁਣ ਅੱਗੇ ਦੇਖਿਓ।
ਗਾਇਸ, ਫਿਰ ਆਪਾਂ ਲੈ ਲਈ ਦਵਾਈ, ਡਾਕਟਰ ਕੋਲ ਆਏ ਸੀ। ਡਾਕਟਰ ਸਾਹਿਬ ਕਹਿੰਦੇ ਵੀ ਐਡਮਿਟ ਹੋ ਜਾਓ ਜਾ ਕੇ, ਜ਼ਿਆਦਾ ਪ੍ਰੋਬਲਮ ਹੈ ਹਨਾ। ਤੇ ਆਪਾਂ ਲੈ ਲਈ ਦਵਾਈ, ਹੁਣ ਆਪਾਂ ਚੱਲਦੇ ਹਾਂ।
ਡਾਕਟਰ ਕਹਿੰਦਾ ਐਡਮਿਟ ਹੋਣਾ ਪੈਣਾ ਜੇ ਆਰਾਮ ਨਾ ਆਇਆ ਤਾਂ, ਠੀਕ ਹੈ।
ਹਨੇਰਾ ਹੋ ਗਿਆ।
ਕਹਿਤਾ ਨਾ ਇਨਡਾਇਰੈਕਟ ਵੇ ਨਾਲ ਵੀ ਭਾਈ ਮਦਦ ਲਈ ਤਿਆਰ ਹੋ ਜਾਓ, ਜਿਹੜੇ ਜਿਹੜੇ ਪੈਸੇ ਪਾ ਸਕਦੇ ਆ ਨਾ, ਪੈਸੇ ਪਾਉਣੇ ਪੈਣੇ ਆ, ਮਦਦ ਲਈ ਤਿਆਰ ਹੋ ਜਾਓ, ਠੀਕ ਹੈ। ਅਗਲੀ ਨੇ ਸਿੱਧਾ ਨਹੀਂ ਕਿਹਾ, ਇਨਡਾਇਰੈਕਟ ਵੇ ਨਾਲ ਕਹਿਤਾ। ਮੈਨੂੰ ਤਾਂ ਹਾਸਾ ਆਉਂਦਾ। ਦੇਖਿਓ, ਕਹਿੰਦੀ ਨਾ ਇਹ ਕਿ ਹਨੇਰਾ ਹੋਇਆ ਪਿਆ, ਐਡੀ ਕੁ ਕੀ ਕਵਾਂ ਮੈਂ, ਮੈਨੂੰ ਲੱਗਦਾ ਇਹਨੂੰ ਨਰਾਤਾ ਹੋ ਗਿਆ ਭਾਈ, ਦਿਨ ਨੂੰ ਹੀ ਇਹ ਕਹੀ ਜਾਂਦੀ ਹੈ ਵੀ ਹਨੇਰਾ ਹੋਇਆ ਪਿਆ। ਅੱਗੇ ਦੇਖੋ।
ਇਹਦੇ ਨਾਲ ਆਰਾਮ ਕਿਉਂ ਨਾ ਆਊ? ਆਰਾਮ ਆ ਜਾਣਾ ਆਟੋਮੈਟਿਕ।
ਬਹੁਤ ਦਰਦ ਹੋਇਆ, ਤਿੰਨ ਦੋ ਟੀਕੇ ਲਵਾ ਲਏ, ਤਿੰਨ ਵਾਰੀ ਦਰਦ ਉੱਠਿਆ ਇਹਨਾਂ ਤੋਂ।
ਜਦੋਂ ਦਵਾਈ ਲੈ ਲਈ, ਹੁਣੇ ਲੈ ਆ ਦਵਾਈ ਪਾਣੀ।
ਇੱਥੇ ਹੀ ਦਵਾਈ ਕਹਿੰਦੇ
ਇਹ ਘਰ ਵਾਲਾ ਇਹਦਾ ਨਾ ਉੱਥੇ ਹੀ ਦਵਾਈ ਦੇਣ ਲੱਗ ਗਿਆ। ਦੇਊਗਾ ਹੀ ਦਵਾਈ ਤਾਂ, ਕਹਿੰਦੀ ਇੱਥੇ ਹੀ ਦੇਣ ਲੱਗ ਗਿਆ, ਦੇਖ ਲਓ। ਕਹਿੰਦਾ ਦਰਦ ਹਟ ਜੂਗਾ, ਲੈ ਲਾ, ਫਰਕ ਪੈ ਜੂਗਾ, ਦਵਾਈ ਲੈ ਲਾ ਇੱਥੇ। ਕਹਿਣਾ ਹੀ ਆ ਬਈ, ਜੇ ਹੁਣ ਇਹ ਬਿਮਾਰ ਪੈ ਗਈ, ਮੰਜੇ ਤੇ ਪੈ ਗਈ, ਤੇ ਫਿਰ ਵਲੌਗ ਕੌਣ ਬਣਾਊਗਾ? ਫਿਰ ਘਰੇ ਪੈਸੇ ਕਿੱਥੋਂ ਆਉਣਗੇ? ਹੈਂ, ਘਰ ਖੜ ਜੂਗਾ ਅਗਲੇ ਦਾ, ਅਗਲਾ ਤਾਂ ਤੈਨੂੰ ਉੱਥੇ ਦਵਾਈ ਦਿੰਦਾ। ਆ ਦੇਖਿਓ ਜ਼ਰਾ।
ਅਲਟਰਾਸਾਊਂਡ ਦਿਖਾਈ, ਡਾਕਟਰ ਸਾਹਿਬ ਕਹਿੰਦੇ ਕਿ ਬਹੁਤ ਜੇ ਜ਼ਿਆਦਾ ਪੇਨ ਨਾ ਹਟੀ ਦਵਾਈ ਨਾਲ ਵੀ, ਫਿਰ ਤੁਸੀਂ ਐਡਮਿਟ ਹੋ ਜਾਓ। ਹੁਣ ਕੀ ਕਰੀਏ, ਦੇਖਦੇ ਹਾਂ।
ਜੇ ਨਾ ਫਰਕ ਪਿਆ ਤਾਂ ਸਰਜਰੀ ਕਰਵਾਉਣੀ ਪੈਣੀ ਹੈ, ਕਿਸੇ ਸਰਜਰੀ ਵਾਲੇ ਡਾਕਟਰ ਨੂੰ ਮਿਲਣਾ ਪੈਣਾ। ਤੁਸੀਂ ਦੇਖ ਸਕਦੇ ਹੋ ਆ ਵਿੱਚ ਮੈਂ ਕਲਿੱਪ ਐਡ ਨਾਲ ਨਾਲ ਕਰੂੰਗੀ ਹੈ ਵੀ ਸਟਾਰਟਿੰਗ ਤੇ ਇਹ ਕੀ ਸੀਗੀ ਤੇ ਵਲੌਗ ਦੇ ਐਂਡ ਚ ਆਉਂਦੇ ਆਉਂਦੇ, ਸਟਾਰਟਿੰਗ ਚ ਤਾਂ ਐ ਸੀ, ਇਹ ਭੋਲਾ ਭਾਲਾ ਚਿਹਰਾ, ਰੋਣ ਸੂਰਤ, ਵੀ ਪਤਾ ਨਹੀਂ ਵਿਚਾਰੀ ਦੇ ਕਿੰਨਾ ਕੁ ਦਰਦ ਹੋ ਰਿਹਾ ਹੈ। ਤੇ ਫਿਰ ਦੇਖੋ ਵੀ ਜੇ ਦਰਦ ਹੁੰਦਾ ਹੁੰਦਾ ਨਾ, ਉਹ ਐਂ ਖੜ ਖੜ ਕੇ ਰੇੜੀਆਂ ਤੇ ਜੂਸ ਨਹੀਂ ਪੀਂਦਾ ਹੁੰਦਾ। ਚੱਲ ਊਂ ਤਾਂ ਮੈਨੂੰ ਪਤਾ ਤੇਰਾ ਮੂੰਹ ਨਹੀਂ ਰਹਿੰਦਾ, ਜੇ ਤੈਨੂੰ ਤਕਲੀਫ ਹੀ ਇੰਨੀ ਆ, ਤੂੰ ਕਿਉਂ ਫਾਸਟ ਫੂਡ ਵਗੈਰਾ ਖਾਨੀ ਆ? ਨਾ ਬੇਟਾ, ਕਿਉਂ ਫਾਸਟ ਫੂਡ ਵਗੈਰਾ ਖਾਨੀ ਆ ਤੂੰ?
ਹਾਂ, ਤੂੰ ਵੀ ਆਓ, ਤੂੰ ਵੀ ਗੱਲਾਂ ਕਰਨੀਆਂ। ਕਹਿਣ ਦਾ ਮਤਲਬ ਆ ਕਿ ਪੂਰੀ ਡਰਾਮੇਬਾਜ਼ ਔਰਤ ਆ ਇਹ, ਠੀਕ ਹੈ। ਸਿਰਫ ਸਿੰਪੈਥੀ ਕਾਰਡ ਖੇਡਦੀ ਆ, ਹੋਰ ਕੁਛ ਨਹੀਂ ਖੇਡਦੀ ਇਹ, ਠੀਕ ਹੈ। ਇਹਨੂੰ ਸਿਰਫ ਪੈਸੇ ਚਾਹੀਦੇ ਆ ਲੋਕਾਂ ਤੋਂ, ਚਾਹੇ ਉਹ ਜਿਹੜਾ ਹੈਗਾ ਇਨਡਾਇਰੈਕਟ ਵੇ ਨਾਲ ਲੈ ਲੇ, ਚਾਹੇ ਡਾਇਰੈਕਟ ਵੇ ਨਾਲ ਲੈ ਲੇ, ਠੀਕ ਹੈ ਜੀ। ਤੇ ਮੈਂ ਇਹ ਕਹਿਣਾ ਚਾਹੁੰਦੀ ਆ ਵੀ ਇਹੋ ਜਿਹੇ ਲੋਕ ਨਾ ਜਿਹੜੇ ਹੈਗੇ ਆ, ਆਮ ਜਨਤਾ ਨੂੰ ਇਹ ਸਮਝਦੇ ਆ ਵੀ ਲੋਕ ਹੈਗੇ ਬੇਵਕੂਫ, ਪਰ ਲੋਕ ਬੇਵਕੂਫ ਨਹੀਂ ਗੇ, ਲੋਕ ਭੋਲੇ ਭਾਲੇ ਹੁੰਦੇ ਆ। ਜਿਹੜੇ ਮਾਸੂਮ ਜਿਹੇ ਚਿਹਰੇ ਤੇ ਜਿੱਦਾਂ ਇਹਨੇ ਰੋਂਦੀ ਨੇ ਵਲੌਗ ਸਟਾਰਟ ਕੀਤਾ ਹਨਾ, ਕਹਿੰਦੇ ਹੋਣਗੇ ਵੀ ਪਤਾ ਨਹੀਂ ਕਿੰਨਾ ਕੁ ਇਹਦੇ ਦਰਦ ਹੁੰਦਾ। ਵੀ ਜਿਨ੍ਹਾਂ ਦੇ ਦਰਦ ਹੁੰਦਾ ਹੋਊਗਾ ਨਾ, ਵਾਕਈ ਉਹ ਇਹ ਚੀਜ਼ ਮਹਿਸੂਸ ਕਰ ਸਕਦੇ ਆ ਵੀ ਜਦੋਂ ਇਨਸਾਨ ਦੇ ਤਕਲੀਫ ਹੁੰਦੀ ਹੈ ਨਾ, ਤਾਂ ਉਹ ਇਨਸਾਨ ਜਿਹੜਾ ਹੈਗਾ ਨਾ, ਕੁਝ ਖਾਣ ਪੀਣ ਦਾ, ਕੁਝ ਫੋਨ ਚੱਕਣ ਦਾ, ਇਹ ਸਭ ਚੀਜ਼ਾਂ ਦੇ ਵਿੱਚ ਉਹਦੀ ਸੁਰਤ ਨਹੀਂ ਰਹਿੰਦੀ। ਇਹਨੇ ਮਾਂ ਦੀ ਧੀ ਨੇ ਦੇਖ ਲਓ ਉੱਥੇ ਵੀ ਤੇਰੇ ਦਰਦ ਹੋ ਰਿਹਾ, ਇੰਜੈਕਸ਼ਨਾਂ ਨਾਲ ਤੈਨੂੰ ਫਰਕ ਨਹੀਂ ਪਿਆ, ਤੇ ਫੇਰ ਵੀ ਤੂੰ ਚੱਲ ਘਰੇ ਵਲੌਗ ਸਟਾਰਟ ਕੀਤਾ, ਦੱਸਤਾ ਸਾਨੂੰ, ਧੰਨਵਾਦ ਤੇਰਾ, ਲੋਕਾਂ ਨੂੰ ਦੱਸਤਾ, ਤੇਰੀ ਫੈਨ ਫੋਲੋਇੰਗ ਨੂੰ। ਫਿਰ ਉੱਥੇ ਜਾ ਕੇ ਡਾਕਟਰ ਕੋਲੇ ਬਾਹਰ ਨਿਕਲ ਕੇ ਫੇਰ ਵਲੌਗ ਬਣਾਇਆ। ਯਾਰ, ਇੰਨੀ ਵਿਹਲੀ ਆ ਤੂੰ? ਜੇ ਦਰਦ ਹੋ ਰਿਹਾ ਤਾਂ ਤੂੰ ਉਹਦੇ ਦਾ ਦਿਨ ਤਾਂ ਐਟਲੀਸਟ ਆਪਣੇ ਸਰੀਰ ਨੂੰ ਜਿਹੜਾ ਹੈਗਾ ਰੈਸਟ ਕਰਵਾ ਲਾ, ਤੇ ਖਾਣ ਪੀਣ ਛੱਡ ਦੇ, ਆਇਲੀ ਫੂਡ ਛੱਡ ਦੇ, ਫਾਸਟ ਫੂਡ ਛੱਡ ਦੇ। ਆ ਜਿਹੜਾ ਸਾਰਾ ਦਿਨ ਚਰਦੀ ਰਹਿੰਦੀ ਆ, ਚਰਦੀ ਰਹਿੰਦੀ ਆ, ਪਸ਼ੂਆਂ ਵਾਂਗੂ ਗਾਲੀ ਕਰਦੀ ਰਹਿੰਦੀ ਆ ਨਾ, ਇਹ ਛੱਡ ਦੇ, ਆਪੇ ਠੀਕ ਹੋ ਜਾਊਗਾ। ਤਾਂ ਉਹਨਾਂ ਦੇ ਬਾਰੇ ਆਪਾਂ ਇਹੀ ਗੱਲ ਕਰਨਾ ਚਾਹੁੰਦੇ ਸੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇੱਧਰ ਦੇਖ ਲਓ ਤੁਸੀਂ ਇਹ ਮੇਰੇ ਜਵਾਕਾਂ ਦਾ ਹਾਲ, ਇੱਕ ਮਿੰਟ ਰੁਕੋ।